ਆਇਤਾ ਨੂੰ ਦੋਨੇ ਆ ਜਿਸ ਤਰ੍ਹਾਂ ਗਰਮੀ ਆ ਗਈ ਦੀ ਹੈ ਗਰਮੀ ਦੇ ਵਿੱਚ ਜਿਹੜੇ ਘੜੇ ਆ ਘੜਿਆਂ ਦਾ ਜਿਹੜਾ ਸੀਜ਼ਨ ਚੱਲ ਪੈਂਦਾ ਹੈ ਜਿਹੜੇ ਘੜੇ ਲੋਕੀ ਘਰਾਂ ਚ ਲੈ ਕੇ ਪਾਣੀ ਵਰਤਦੇ ਆ ਉਹਦੇ ਨਾਲ ਜਿਹੜੇ ਘੜਿਆਂ ਦਾ ਪਾਣੀ ਹੁੰਦਾ ਬਹੁਤ ਜ਼ਿਆਦਾ ਤੰਦਰੁਸਤ ਵੀ ਹੁੰਦਾ ਹੈ ਲੋਕਾਂ ਦੇ ਵਾਸਤੇ ਔਰ ਆਪਾਂ ਗੱਲ ਵੀ ਕਰਦੇ ਆ ਸੋਨੂ ਭਾਈ ਦੇ ਨਾਲ ਜਿਹਨੇ ਇਹਨੇ ਘੜੇ ਵੇਚਦੇ ਵੇ ਆ ਹਾਂਜੀ ਭਾਈ ਕੀ ਨਾਮ ਕਿੰਨਾ ਕੁ ਫਾਇਦਾ ਹੁੰਦਾ ਇਹਦਾ ਭਾਈ ਬਹੁਤ ਫਾਇਦਾ ਜੀ ਜਿਸ ਤਰ੍ਹਾਂ ਅਸੀਂ ਦੇਖਿਆ ਫ੍ਰਿਜ ਦਾ ਪਾਣੀ ਪੀਵਾਂਗੇ ਸਾਨੂੰ ਉਹ ਜਿਹੜਾ ਵਾ ਠੰਡਾ ਤੇ ਜ਼ਰੂਰ ਦੇਗਾ ਪਰ ਉਹਦੇ ਵਿੱਚ ਇਹ ਹੈ ਕਿ ਸਾਨੂੰ ਇਲੈਕਟ੍ਰੋਨਿਕ ਦੇਗਾ ਨਾਲ ਗੈਸ ਸਾਨੂੰ ਦੇਗਾ ਉਹਦੇ ਲਈ ਸਾਨੂੰ ਸਰੀਰ ਦੇ ਬਾਡੀ ਦੇ ਵਿੱਚ ਗਲੇ 'ਚ ਸਾੜ ਪਏਗਾ ਇਹ ਜਿਹੜਾ ਮਟਕੇ ਦਾ ਪਾਣੀ ਹੈ ਇਹਦੇ ਵਿੱਚ ਸਾਨੂੰ ਸਾੜ ਨਹੀਂ ਪਏਗਾ ਜਿਸ ਤਰ੍ਹਾਂ ਪਾਣੀ ਸਾਫ਼ ਹੋ ਰੋਗੇ ਸਾਫ਼ ਔਰ ਠੰਡਾ ਮਿਲੇਗਾ ਪਾਣੀ ਤੇ ਇਹ ਸਾਫ਼ ਸੁਥਰਾ ਮਿਲੇਗਾ ਇਹਦੇ ਨਾਲ ਸਾਨੂੰ ਜਿਸ ਤਰ੍ਹਾਂ ਗਲੇ 'ਚ ਸਾੜ ਨਹੀਂ ਪੈਂਦਾ ਕਬਜ਼ ਨਹੀਂ ਹੁੰਦੀ ਅਸੀਂ ਇਹ ਚੀਜ਼ ਨੂੰ ਵਰਤ ਕੇ ਅਜ਼ਮਾ ਕੇ ਦੇਖਿਆ ਦਾ ਵਾ ਤਾਂ ਜਿਹੜਾ ਇੱਥੇ ਪਾਣੀ ਪੈਂਦਾ ਕਹਿੰਦੇ ਬੜਾ ਸ਼ੁੱਧ ਹੁੰਦਾ ਵਾ ਇਹ ਠੰਡਾ ਬੜਾ ਬਣੇ ਹੁੰਦਾ ਤੁਸੀਂ ਦੇਖਿਆ ਤੁਸੀਂ ਪਾਣੀ ਤਾਜ਼ਾ ਭਰੋ ਦੇ ਵਿੱਚ ਤੇ ਤੁਹਾਨੂੰ ਜਿਸ ਤਰ੍ਹਾਂ ਗਰਮੀਆ ਚ ਗਰਮ ਪਾਣੀ ਭਰੋਗੇ ਨਾ ਇੱਥੇ ਤੁਸੀਂ ਦੇਖਿਓ ਕੋਈ 10 12 ਘੰਟੇ ਬਾਅਦ ਇਹਦੇ ਵਿੱਚ ਬਿਲਕੁਲ ਪਾਣੀ ਠੰਡਾ ਹੋ ਜਾਂਦਾ ਕਿਉਂਕਿ ਮਟਕੇ ਦੇ ਵਿੱਚ ਜਿਹੜੀ ਮਿੱਟੀ ਦੀ ਠੰਡੀਰ ਆ ਨਾ ਉਹ ਸਾਨੂੰ ਜਿਹੜੀ ਆ ਤਤ ਦਿੰਦੀ ਆ ਪਾਣੀ ਨੂੰ ਹਵਾ ਦਿੰਦੀ ਆ ਹਵਾ ਨਾਲ ਇਹ ਪਾਣੀ ਠੰਡਾ ਹੋ ਜਾਂਦਾ ਜਿਹੜੇ ਇਲੈਕਟ੍ਰੋਨਿਕ ਫ੍ਰਿਜ ਜਿਸ ਤਰ੍ਹਾਂ ਚੱਲੇਦੇ ਆ ਉਹਨਾਂ ਦਾ ਪਾਣੀ ਫਿਰ ਤੇਰੇ ਦੇ ਪਾਣੀ 'ਚ ਕੀ ਫਰਕ ਆ ਇਹਦਾ ਬਹੁਤ ਫਰਕ ਆ ਫ੍ਰਿਜ ਦਾ ਪਾਣੀ ਵੱਖਰਾ ਰੱਖ ਲਓ ਇਹਦਾ ਪਾਣੀ ਵੱਖਰਾ ਰੱਖ ਲਓ ਉਹਦੇ ਚ ਦੇ ਇਸ ਪਾਣੀ ਦੇ ਵਿੱਚ ਟੇਸਟ ਦਾ ਹੀ ਬਹੁਤ ਫਰਕ ਆ ਤੇ ਜੇ ਜਿਸ ਤਰ੍ਹਾਂ ਹਿਮਾਚਲ ਜਾਈਦਾ ਆਪਾਂ ਹਿਮਾਚਲ ਚ ਘੜੇ ਲੱਗੇ ਹੁੰਦੇ ਉੱਥੇ ਲੋਕਾਂ ਦੇ ਪਾਣੀ ਪਾਣੀ ਪੀਣ ਨੂੰ ਲਾਇਆ ਹੁੰਦਾ ਵਾ ਉਹਦੇ ਚ ਵੀ ਕੋਈ ਫਰਕ ਫਿਰ ਹਿਮਾਚਲ ਦੇ ਪਾਣੀ ਦੇ ਦੇਖੋ ਉਹ ਵੀ ਪਾਣੀ ਜਿਹੜਾ ਵਾ ਪਹਾੜੀ ਵਿੱਚ ਜਿਹੜਾ ਵਾ ਮਟਕੇ ਦਾ ਪਾਣੀ ਆ ਸੇਮ ਪਾਣੀ ਉਹੋ ਹੀ ਆ ਉਹਦੇ ਵਿੱਚ ਕਾਰਨ ਕੀ ਹੈ ਕਿ ਪਾਣੀ ਸਿੱਧਾ ਚੋਆ ਆਇਆ ਜਦੋਂ ਉਤੋਂ ਪਾਣੀ ਚੋਵਾ ਆਉਂਦਾ ਵਾ ਰੇਤ ਪੱਥਰਾਂ ਨਾਲ ਬੂਟੀਆਂ ਨਾਲ ਵੱਜ ਵੱਜ ਕੇ ਪਾਣੀ ਸਾਫ਼ ਹੋ ਜਾਂਦਾ ਜਦੋਂ ਬਿਲਕੁਲ ਸਿਰੇ ਤੇ ਆ ਜਾਂਦਾ ਬਿਲਕੁਲ ਪਾਣੀ ਸਾਫ਼ ਹੋ ਜਾਂਦਾ ਉਹ ਕੀ ਕਰਦੇ ਨੇ ਮਟਕਿਆਂ ਨੂੰ ਭਰ ਕੇ ਰੱਖ ਦਿੰਦੇ ਆ ਜਿਸ ਤਰ੍ਹਾਂ ਕੋਈ ਜਾਂਦਾ ਵਾ ਆਂਦਾ ਵਾ ਉਹ ਪਾਣੀ ਪੀਂਦਾ ਵਾ ਸਵਾਦ ਲੱਗਦਾ ਤੁਸੀਂ ਦੇਖਿਓ ਪਾਣੀ ਟੇਸਟ ਵੀ ਲੱਗਦਾ ਉਹਨਾਂ ਨਾਲ ਅਸੀਂ ਗੱਲ ਵੀ ਕੀਤੀ ਪਾੜੀ ਜੀਰੀ ਚ ਜਦੋਂ ਜਾਂਦੇ ਰਹੇ ਆ ਕਿ ਇਹ ਪਾਣੀ ਤੁਸੀਂ ਜਿੱਦਾਂ ਪੀਂਦੇ ਜੇ ਇਹਦੇ ਵਿੱਚ 100 ਬੂਟੀਆਂ ਵੱਜਦੀਆਂ ਨੇ ਉਹ ਕਹਿੰਦੇ ਸਾਨੂੰ ਇਹਦੇ ਨਾਲ ਕਈ ਬਿਮਾਰੀਆਂ ਜਿਹੜੀਆਂ ਸਾਡੀਆਂ ਕੱਟਦਾ ਵਾ ਪਾਣੀ ਇਹ ਕਹੇ ਜਦ ਪ੍ਰਾਣੇ ਬਜ਼ੁਰਗ ਜਿਹੜੇ ਰਾਤ ਨੂੰ ਪਾਣੀ ਭਰ ਕੇ ਰੱਖ ਦਿੰਦੇ ਨੇ ਦਿਨ ਸਵੇਰ ਨੂੰ ਪਾਣੀ ਠੰਡਾ ਹੋ ਜਾਂਦਾ ਸੀ ਜਰੂਰ ਜੀ ਇਹ ਪੱਕੀ ਗੱਲ ਆ ਤੁਸੀਂ ਇਹ ਚੀਜ਼ ਨੂੰ ਯੂਜ਼ ਕਰੋ ਵਰਤੋ ਫੇਰ ਤੁਹਾਨੂੰ ਪਤਾ ਲੱਗੇਗਾ ਕਿ ਵਾਕਿਆ ਹੀ ਪਾਣੀ ਠੰਡਾ ਹੁੰਦਾ ਕਿ ਨਹੀਂ ਹੁੰਦਾ ਜਿਸ ਤਰ੍ਹਾਂ ਅਗਲਾ ਮਹੀਨਾ ਸੌਣ ਮਹੀਨਾ ਆ ਜਾਣਾ ਵਾ ਆ ਮਹੀਨਾ ਵਾ ਚੱਲ ਕੇ ਦੇਖਿਓ ਦੁਕਾਨ ਦੇ ਅੱਗੇ ਅਸੀਂ ਮਟਕਾ ਲਾਇਆ ਦਾ ਵਾ ਬਿਲਕੁਲ ਠੰਡਾ ਅਹੀਂ ਘਰ ਕੋਠੇ ਤੇ ਲਾਇਦਾ ਕੂਲਰ ਅਗੇ ਰੱਖਦੀਦਾ ਭਰ ਕੇ ਪਾਣੀ ਫ੍ਰਿਜ ਨਾਲੋਂ ਠੰਡਾ ਹੋ ਜਾਂਦਾ। ਸਾਡੀ ਮਿੱਟੀ ਵੀ ਖਾਸ ਹੁੰਦੀ ਕਿ ਸੇਮ ਉਹ ਨਹੀਂ ਮਿੱਟੀ ਵੇਖੋ ਜੀ ਜੋ ਪਹਿਲਾਂ ਮਿੱਟੀ ਸੀ ਉਹ ਮਿੱਟੀ ਚ ਤੇ ਹੁਣ ਮਿੱਟੀ ਚ ਫਰਕ ਤੇ ਬਹੁਤ ਆ ਜਿਸ ਤਰ੍ਹਾਂ ਪਹਿਲਾਂ ਪਿਓਰ ਮਿੱਟੀ ਦੇ ਬਣਦੇ ਸੀ ਹੁਣ ਉਹੋ ਜੀ ਮਿੱਟੀ ਸਾਨੂੰ ਜਿਹੜੇ ਵਪਾਰੀ ਬਣਾਉਂਦੇ ਆ ਉਹਨਾਂ ਨੂੰ ਉਹੋ ਜੀ ਨਹੀਂ ਮਿਲਦੀ ਵਿੱਚ ਥੋੜੀ ਬਹੁਤੀ ਜਿਹੜੀ ਹਰਦੇਤ ਮਿਕਸ ਹੁੰਦੀ ਆ ਜਿਸ ਤਰ੍ਹਾਂ ਪਾਣੀ ਠੰਡਾ ਰਹੇਗਾ। ਪਰ ਜਿਹੜੀ ਬੋਰੀ ਉੱਤੇ ਦਿੰਦੇ ਬੋਰੀ ਦਾ ਕੀ ਫਾਇਦਾ ਹੁੰਦਾ? ਬੋਰੀ ਦਾ ਵੀ ਇਸੇ ਕਰਕੇ ਜੀ ਜੇ ਗਰਮਵਾਹ ਵਜਦੀ ਆ ਤੇ ਉਹ ਪਾਣੀ ਗਰਮ ਨਹੀਂ ਹੋਏਗਾ ਪਾਣੀ ਬੋਰੀ ਗਿੱਲੀ ਹੋਈ ਹੁੰਦੀ ਆ ਉਹਨੇ ਠਾ ਪਾਣੀ ਨੂੰ ਅੰਦਰਲੇ ਨੂੰ ਠੰਡਾ ਰੱਖਣਾ ਦੇਖਿਆ ਜੇ ਇਹਦੇ ਕੋਈ ਪਾਣੀ ਦੇ ਵਿੱਚ ਜੇ ਕੋਈ ਹੁੰਦਾ ਜਿਸ ਤਰ੍ਹਾਂ ਮਿੱਟੀ-ਮੁੱਟੀ ਆ ਜਾਂਦੀ ਪਰ ਇਹ ਜਿਹੜੀ ਮਿੱਟੀ ਇਹਦੀ ਘੜੇ ਦੀ ਮਿੱਟੀ ਆ ਉਹ ਕਹਿੰਦੇ ਨਾਲ ਹੀ ਚੂਸ ਲੈਂਦੀ ਉਹ ਦੇਖੋ ਜੀ ਇੱਚ ਪਾਣੀ ਤੁਸੀਂ ਥੋੜਾ ਜਿਹਾ ਵੀ ਗੰਦਾ ਪਾ ਲੋ ਉਹ ਪਾਣੀ ਤੁਸੀਂ ਮਟਕੇ ਦੇ ਵਿੱਚ ਪਾ ਕੇ ਰੱਖ ਦਿਓ ਕੋਈ ਥੋੜਾ ਚਿਰ ਬਾਅਦ ਤੁਸੀਂ ਦੇਖਿਓ ਉਹ ਪਾਣੀ ਬਿਲਕੁਲ ਸਾਫ ਸੁਥਰਾ ਹੋਇਆ ਹੋਏਗਾ ਉਹ ਤੋਂ ਤੋਂ ਪਾਣੀ ਜਿਸ ਤਰ੍ਹਾਂ ਪੁਰਾਣੇ ਬਜ਼ੁਰਗ ਕੋਈ ਚੀਜ਼ ਨੂੰ ਉਦਾਂ ਪੂਨ ਨਹੀਂ ਉਪ ਮੋਣ ਲੈਦੇ ਨੇ ਸਾਫ ਹੋ ਜਾਂਦਾ ਇਸ ਤਰ੍ਹਾਂ ਇਹ ਪਾਣੀ ਹੈ ਜਿਸ ਨੂੰ ਪਾ ਦੋਗੇ ਥੱਲੇ ਮੈਲ ਬੈ ਨਹੀਂ ਉਤੋਂ ਪਾਣੀ ਸਾਫ ਹੋ ਜਾਣਾ ਫਿਰ ਆਰਡਰ ਤੇ ਵੀ ਬਣਾਏ ਜਾਂਦੇ ਜਿਸ ਤਰ੍ਹਾਂ ਟੂਟੀਆਂ ਲਗਾਈ ਜਾਂਦੀਆਂ ਪ੍ਰਿੰਟ ਕੀਤੀਆਂ ਆ ਕਈ ਲੋਕ ਕਹਿੰਦੇ ਨੇ ਟੂਟੀ ਵਾਲਾ ਚਾਹੀਦਾ ਕੋਈ ਕਹਿੰਦਾ ਟੂਟੀ ਤੋਂ ਬਗੈਰ ਚਾਹੀਦਾ ਜੀ ਅਸੀਂ ਖਰਸ਼ੀ ਨਾਲ ਪਾਣੀ ਕੱਢ ਲਾਂਗੇ ਤੇ ਕੱਲਾ ਇਹ ਹੀ ਘੜਿਆਂ ਦਾ ਕੰਮ ਕਰਦੇ ਵੀ ਹੋਰ ਵੀ ਕਾਰੋਬਾਰ ਦਾ ਸਾਡਾ ਜਿਸ ਤਰ੍ਹਾਂ ਮੇਂ ਟਰੈਕਟਰਾਂ ਦੀ ਛਤੜੀਆਂ ਦਾ ਕੰਮ ਆ ਸਾਡਾ ਜਿਸ ਤਰ੍ਹਾਂ ਨਿਸ਼ਾਨ ਸਾਹਿਬ ਅਸੀਂ ਦੇ ਵੇਚਨੇ ਆ ਫਿਰ ਸਾਡਾ ਆਪਣਾ ਮਟਕਿਆਂ ਦਾ ਕੰਮ ਵੀ ਨਾਲ ਘੜਿਆਂ ਦਾ ਕੰਮ ਕਦੋਂ ਦਾ ਸ਼ੁਰੂ ਕੀਤਾ ਤੁਸੀਂ ਘੜਿਆਂ ਦਾ ਮੜ ਕੰਮ ਜਿਹੜਾ ਸਾਨੂੰ ਕੋਈ 7-8 ਸਾਲ ਹੋ ਗਿਆ ਚਾਲੂ ਕਰਦੇ ਨੇ ਸੀਜ਼ਨ ਦੇ ਸੀਜ਼ਨ ਅਸੀਂ ਵੇਚੀਦੇ ਨੇ ਅੱਗੇ ਪਿੱਛੇ ਫਿਰ ਸਾਡਾ ਜਿਸ ਤਰ੍ਹਾਂ ਸਿਆਲ ਨੂੰ ਹੌਲੇ ਮੱਲਾ ਜਾਂ ਕੋਈ ਦਿਂਦਿਆ ਹਰ ਹੁੰਦਾ ਸਾਡੇ ਨਿਸ਼ਾਨ ਸਾਹਿਬ ਵੇਚਦੇ ਆ ਬਾਕੀ ਗਰਮੀ ਦੇ ਵਿੱਚ ਸਾਡਾ ਮੇਨ ਟਰੈਕਟਰਾਂ ਦੀਆਂ ਛਤਰੀਆਂ ਦਾ ਅਸੀਂ ਕਪੜਾ ਲਾਉਨੇ ਆ ਨਵੀਆਂ ਛਤਰੀਆਂ ਵੇਚਨੇ ਇਹ ਸਾਡਾ ਕੰਮ ਮੇਨ ਆ ਇਹ ਇੱਕ ਸਮਝ ਲਓ ਕਿ ਅਸੀਂ ਬਹੁਤ ਵਧੀਆ ਚੀਜ਼ ਸਾਨੂੰ ਲੱਗੀ ਅਸੀਂ ਪਹਿਲਾਂ ਆਪਣੇ ਘਰ ਅਸੀਂ ਲਿਆ ਕੇ ਨਿ ਯੂਜ਼ ਕੀਤਾ ਹਾਂ ਇਹ ਗਰਮੀ ਦੀ ਸਗਾਤ ਹੈ ਸਮਝ ਲਓ ਜੀ ਅਸੀਂ ਇਹਨੂੰ ਯੂਜ਼ ਕੀਤਾ ਪਹਿਲੇ ਸਾਲ ਕਿਹਦੇ ਵਿੱਚ ਕੀ ਫਰਕ ਆ ਅਸੀਂ ਇੱਕ ਸਾਲ ਵਰਤ ਕੇ ਫਿਰ ਅਸੀਂ ਅਗਲੇ ਸਾਲ ਵੇਚਣੇ ਚਾਲੂ ਕਰਦੇ ਇਹ ਸੁਣਿਆ ਤੁਸੀਂ सोनू ਭਾਈ ਨੂੰ ਉਹਨਾਂ ਨੇ ਕਿਹਾ ਜਿਹੜੇ ਇਹ ਘੜੇ ਆ ਇਹਨਾਂ ਦਾ ਬਹੁਤ ਜ਼ਿਆਦਾ ਫਾਇਦਾ ਇੱਕ ਸਰੀਰ ਨੂੰ ਫਾਇਦਾ ਮਿਲਦਾ ਔਰ ਪਾਣੀ ਜਿਹੜਾ ਇਹਦਾ ਸ਼ੁੱਧ ਹੁੰਦਾ ਹੈ ਮੈਂ ਬਟਾਲਾ ਤੋਂ ਵਿੱਕੀ ਮਲਿਕ